ਜਿੱਥੇ ਇੱਕ ਪਾਸੇ ਲੱਖਾਂ ਸੰਗਤਾਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਆਉਂਦੀਆਂ ਨੇ, ਉਹਨਾਂ ਸੰਗਤਾਂ ਲਈ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਸੰਗਤ ਆ ਕੇ ਲੰਗਰ ਵੀ ਤਿਆਰ ਕਰਦੀਆਂ ਨੇ। ਇਸ ਵਾਰ ਅੰਦਾਜ਼ਾ ਹੈ ਕਿ 50 ਲੱਖ ਦੇ ਕਰੀਬ ਜਿਹੜੀ ਸੰਗਤ ਨੇ ਇਸ ਵਾਰ ਮੱਥਾ ਟੇਕਿਆ ਤੇ ਇੰਨੀ ਸੰਗਤ ਲਈ ਇੱਕ ਗੁਰੂ ਘਰ ਦੇ ਵਿੱਚ ਲੰਗਰ ਤਿਆਰ ਕਰਨਾ ਸੰਭਵ ਨਹੀਂ। ਸੋ ਵੱਖ-ਵੱਖ PUNJAB ਦੇ ਪਿੰਡਾਂ ਤੋਂ ਆ ਕੇ ਲੋਕ ਇੱਥੇ ਲੰਗਰ ਲਗਾਉਂਦੇ ਨੇ। ਕੋਈ ਚਾਹ ਦਾ ਲੰਗਰ, ਕੋਈ ਪਕੌੜਿਆਂ ਦਾ, ਕੋਈ ਕਾਸੇ ਦਾ, ਕੋਈ ਟਿੱਕੀਆਂ ਦਾ ਲਗਾਉਂਦਾ ਹੈਗਾ, ਕੋਈ ਸਮੋਸਿਆਂ ਲਗਾਉਂਦਾ, ਕੋਈ ਪੰਜੀਰੀ, ਕੋਈ ਖੀਰ, ਕੋਈ ਰੋਟੀ ਦਾਲ। ਤੁਹਾਨੂੰ ਦੱਸਦੇ ਹਾਂ ਕਿ ਅਸੀਂ ਇਸ ਵਕਤ ਖੜ੍ਹੇ ਹੈਗੇ ਸ਼੍ਰੀ ਫਤਿਹਗੜ੍ਹ ਸਾਹਿਬ। ਜਿਹੜਾ ਇਹ ਲੰਗਰ ਦੇਖ ਰਹੇ ਹੋ, ਇਹ ਲੰਗਰ ਪਿੰਡ ਜਰਗ ਦੀ ਸੰਗਤ ਵੱਲੋਂ ਲਗਾਇਆ ਜਾਂਦਾ। ਟਿੱਕੀਆਂ ਦਾ ਲੰਗਰ ਹੈ। ਦੇਖ ਸਕਦੇ ਹੋ ਕਿ ਸਾਡੀਆਂ ਮਾਵਾਂ ਕਿਵੇਂ ਹੈਗਾ ਇੱਥੇ ਟਿੱਕੀਆਂ ਤਿਆਰ ਕਰ ਰਹੀਆਂ ਨੇ ਉਹਨਾਂ ਦੀ। ਔਰ ਦੂਜੇ ਪਾਸੇ ਦੇਖ ਲਈਏ ਤਾਂ ਵੀਰ ਇੱਥੇ ਜਿਹੜੇ ਹੈਗੇ ਆ ਗੰਢੇ ਛਿਲਦੇ ਹੋਏ ਨਜ਼ਰ ਆ ਰਹੇ ਨੇ। ਇੱਧਰ ਦੇਖ ਸਕਦੇ ਹੋ ਬੱਚੀਆਂ, ਬੀਬੀਆਂ ਵੱਡੀ ਗਿਣਤੀ ਦੇ ਵਿੱਚ ਟਿੱਕੀਆਂ ਕੱਚੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖੋ, ਨਿੱਕੇ ਨਿੱਕੇ ਬੱਚੇ ਵੀ ਇੱਥੇ ਨਾਲ ਲੱਗੇ ਹੋਏ ਨੇ ਸੇਵਾ ਦੇ ਵਿੱਚ। ਔਰ ਇੱਥੇ ਹਰ ਰੋਜ਼ ਲੱਖਾਂ ਹੀ ਸੰਗਤ ਜਿਹੜੀ ਹੈਗੀ ਆ ਇਸ ਲੰਗਰ ਦੇ ਵਿੱਚ ਆ ਕੇ ਟਿੱਕੀਆਂ ਛਕਦੀ ਆ। ਔਰ ਨਾਲ ਦੀ ਨਾਲ ਜਿਹੜੇ ਇੱਥੇ ਜਿਹੜੇ ਹੈਗੇ ਆ ਸੇਵਾਦਾਰ, ਉਹ ਲਗਾਤਾਰ ਇੱਥੇ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਬੀਬੀਆਂ ਇੱਥੇ ਬੈਠੀਆਂ ਟਿੱਕੀਆਂ ਤਿਆਰ ਕਰੀ ਜਾਂਦੀਆਂ ਨੇ। ਇਹ ਟਿੱਕੀਆਂ ਇੱਥੋਂ ਕੱਚੀਆਂ ਹੋ ਕੇ ਫਿਰ ਇੱਥੋਂ ਹਲਵਾਈ ਦੇ ਕੋਲ ਜਾਂਦੀਆਂ ਨੇ ਤੇ ਉੱਥੋਂ ਹਲਵਾਈ ਕੋਲ ਪੱਕ ਕੇ ਫਿਰ ਸੰਗਤ ਨੂੰ ਪਰੋਸੀਆਂ ਜਾਂਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੇ ਲੰਗਰ, ਇਹ ਸੰਗਤਾਂ ਦੀ ਕਹਿ ਸਕਦੇ ਹਾਂ ਕਿ ਸ਼ਰਧਾ ਗੀ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਲੰਗਰ ਲਾਉਣੇ, ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਉਣ ਦੀ ਉਹਨਾਂ ਦੀ ਸ਼ਰਧਾ ਹੁੰਦੀ ਆ। ਕਈ ਵਾਰ ਕਈ ਬੰਦੇ ਲੰਗਰਾਂ ਦੇ ਉੱਪਰ ਕਿੰਤੂ ਪਰੰਤੂ ਵੀ ਕਰਦੇ ਨੇ, ਪਰ ਇਸ ਕਿੰਤੂ ਪਰੰਤੂ ਦੇ ਅੰਦਰ ਹੀ ਇਹ ਬਹੁਤ ਲੰਗਰ ਜਿਹੜੇ ਤਰ੍ਹਾਂ ਦੇ ਇੱਥੇ ਤਿਆਰ ਕੀਤੇ। ਦੇਖ ਸਕਦੇ ਹੋ ਕਿਸ ਤਰ੍ਹਾਂ ਹਜ਼ਾਰਾਂ ਦੀ ਗਿਣਤੀ 'ਚ ਮੂਲੀਆਂ ਪਈਆਂ ਨੇ, ਆਲੂ ਧੋਤੇ ਜਾ ਰਹੇ ਨੇ, ਉਧਰ ਜਿਹੜੇ ਦੂਜੀ ਸਾਈਡ ਆਲੂ ਉਬਾਲੇ ਜਾ ਰਹੇ ਨੇ। ਸੰਗਤਾਂ ਲਗਾਤਾਰ ਇੱਥੇ ਝੋਕਾ ਲਾਈ ਜਾਂਦੀਆਂ ਨੇ, ਆਲੂ ਉਬਲੀ ਜਾਂਦੇ ਨੇ। ਉਧਰ ਦੇਖ ਸਕਦੇ ਹੋ ਕਿ ਨੌਜਵਾਨ ਆਲੂ ਧੋਣ ਦੀ ਸੇਵਾ ਕਰੀ ਜਾਂਦੇ ਨੇ ਤੇ ਉੱਥੇ ਨੌਜਵਾਨ ਲੱਗੇ ਹੋਏ ਨੇ ਹਰੀਆਂ ਮਿਰਚਾਂ ਪੀਸਣ, ਗੰਢੇ ਕੱਟਣ, ਚਾਹੇ ਉਹਨਾਂ ਨੇ ਪਿਆਜ਼ ਕੱਟਣੇ ਹੋਣ, ਹਰੀਆਂ ਮਿਰਚਾਂ ਜਿਹੜੇ ਉਹਨਾਂ ਦਾ ਚਟਨੀ ਬਣਾਉਣੀ ਹੋਵੇ। ਇੱਧਰ ਦੇਖ ਸਕਦੇ ਹੋ ਕਿ ਨੌਜਵਾਨ ਲੱਗੇ ਹੋਏ ਨੇ, ਜਿਹੜੇ ਛਿੱਲੇ ਹੋਏ ਆਲੂ ਆ ਉਹਨਾਂ ਨੂੰ ਇੱਥੇ ਕਹਿ ਸਕਦੇ ਵੀ ਗ੍ਰਾਈਂਡ ਕਰਨ ਲੱਗੇ ਹੋਏ ਨੇ ਤਾਂ ਕਿ ਜਿਹੜਾ ਇਹਨਾਂ ਦਾ ਪੇਸਟ ਬਣ ਸਕੇ, ਇਸ ਪੇਸਟ ਤੋਂ ਅੱਗੇ ਜਿਹੜੀਆਂ ਹੈਗੀਆਂ ਟਿੱਕੀਆਂ ਤਿਆਰ ਕੀਤੀਆਂ ਜਾ ਸਕਣ। ਤੇ ਇੱਧਰ ਦੇਖ ਸਕਦੇ ਹੋ ਕਿ ਸੰਗਤਾਂ ਦੇ ਜੂਠੇ ਬਰਤਨ ਧੋਤੇ ਜਾ ਰਹੇ ਨੇ, ਨਾਲ ਹੀ ਚਾਹ ਦੀ ਸੇਵਾ ਤੇ ਨਾਲ ਹੀ ਜਿਹੜਾ ਇੱਧਰ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਟਿੱਕੀਆਂ ਕੱਚੀਆਂ ਕਰਕੇ ਰੱਖੀਆਂ ਹੋਈਆਂ ਨੇ ਤੇ ਹਲਵਾਈ ਉੱਪਰੋਂ ਉਧਰ ਪੱਕੀਆਂ ਕਰ ਰਹੇ ਨੇ। ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਨੌਜਵਾਨ ਇੱਥੇ ਲੱਗੇ ਹੋਏ ਨੇ। ਟਿੱਕੀਆਂ ਕੱਚੀਆਂ ਹੋ ਕੇ ਉਧਰੋਂ ਆਈ ਜਾਂਦੀਆਂ, ਬੀਬੀਆਂ ਬਣਾਈ ਜਾਂਦੀਆਂ ਤੇ ਜਿਹੜੇ ਹਲਵਾਈ ਨੇ ਇੱਥੇ ਟਿੱਕੀਆਂ ਲਗਾਤਾਰ ਪੱਕੀਆਂ ਕਰੀ ਜਾਂਦੇ ਨੇ। ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਲੰਗਰਾਂ ਦੀਆਂ ਨੇ। ਸੋ ਇੱਥੇ ਜਿਹੜੇ ਸੇਵਾਦਾਰ ਨੇ ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹੈਗੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਪੂਰਾ ਲੰਗਰ ਜਿਹੜਾ ਤਿਆਰ ਕੀਤਾ ਜਾਂਦਾ। ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਭਵਨਦੀਪ ਸਿੰਘ ਆ ਜੀ, ਪਿੰਡ ਮੇਰਾ ਜਰਗ ਆ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਭਵਨ ਵੀਰੇ, ਕਿੰਨਾ ਟਾਈਮ ਹੋ ਗਿਆ ਜਿਹੜਾ ਇਹ ਲੰਗਰ ਚਲਾ ਰਹੇ ਹੋ ਤੁਸੀਂ ਇੱਥੇ?
ਜਿਹੜਾ ਲੰਗਰ ਅਸੀਂ ਨਹੀਂ ਚਲਾਉਂਦੇ, ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਚੱਲਦਾ, ਉਹਨਾਂ ਦੀ ਕਿਰਪਾ, ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਜਿਹੜਾ ਇਹ ਲੰਗਰ ਚੱਲਦਾ ਮੇਰੀ ਸੁਰਤ ਤੋਂ ਪਹਿਲਾਂ ਦਾ ਚੱਲਦਾ, ਯਾਨੀ ਕਿ ਜਿਹੜੇ ਅਸੀਂ ਸਿਆਣੇ ਬਜ਼ੁਰਗਾਂ ਤੋਂ ਸੁਣਦੇ ਆ, ਇਹ ਸਾਡੇ ਲੰਗਰ ਚੱਲਦੇ ਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ 60 ਸਾਲ ਤੋਂ ਉੱਪਰ ਹੋ ਗਏ ਇਹ ਲੰਗਰ।
ਅੱਛਾ, ਜਿਹੜਾ ਕਿ ਲਗਾਤਾਰ ਹਰ ਵਾਰ ਟਿੱਕੀ ਹੋਈ ਚੱਲਦੀ ਹੈ ਕਿ ਕੋਈ ਅਲੱਗ-ਅਲੱਗ ਡਿਸ਼ਾਂ ਬਦਲ ਕੇ ਚੱਲਦੀ ਹੈ?
ਹਾਂਜੀ, ਅਸੀਂ ਉਰੇ ਬਾਬਾ ਜੀ ਦੀ ਕਿਰਪਾ ਨਾਲ 20 ਤਰੀਕ 19 ਤਰੀਕ ਨੂੰ ਆ ਜਾਂਦੇ ਹਾਂ। 20 ਤਰੀਕ ਤੋਂ 23 ਤਰੀਕ ਤੱਕ ਪ੍ਰਸ਼ਾਦੇ ਦਾ ਲੰਗਰ ਚੱਲਿਆ ਤੇ ਉਸ ਤੋਂ ਬਾਅਦ ਫਿਰ ਟਿੱਕੀ ਦਾ ਚੱਲਿਆ। ਹੁਣ ਇਹ ਕੱਲ੍ਹ ਨੂੰ ਵੀ ਟਿੱਕੀ ਦਾ ਚੱਲੂਗਾ, ਉਸ ਤੋਂ ਬਾਅਦ ਫਿਰ ਪ੍ਰਸ਼ਾਦੇ ਦਾ, ਫਿਰ ਨਵੇਂ ਸਾਲ ਵਾਲੇ ਦਿਨ ਫਿਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਟਿੱਕੀ ਦਾ ਹੀ ਲੰਗਰ ਚੱਲੂਗਾ।
ਅੱਛਾ, ਨਵੇਂ ਸਾਲ ਨਾਲ ਜਿਹੜੀ ਤੁਸੀਂ ਇੱਥੋਂ ਸਮਾਪਤੀ ਕਰਕੇ ਜਾਓਗੇ,
2 ਤਰੀਕ ਨੂੰ ਅਸੀਂ ਵਾਪਸ ਜਾਵਾਂਗੇ।
2 ਜਨਵਰੀ ਨੂੰ ਸਮਾਪਤੀ ਕਰਕੇ ਜਾਓਗੇ, ਲਗਾਤਾਰ ਉਹ ਤੱਕ ਜਿਹੜੀ ਸੰਗਤ ਆਈ ਜਾਊਗੀ, ਛਕੀ ਜਾਊਗੀ।
ਹਾਂਜੀ, ਉਹ ਤੁਹਾਡੇ ਸਾਹਮਣੇ ਆ, ਸੰਗਤ ਦਾ ਤਾਂ ਬਹੁਤ ਹੀ ਹੜ੍ਹ ਆਇਆ ਹੋਇਆ ਲੰਗਰ ਛਕਣ ਦਾ, ਜੋ ਕਿ ਅਸੀਂ ਬਹੁਤ ਹੀ ਪ੍ਰੇਮ ਸ਼ਰਧਾ ਨਾਲ ਛਕਾਉਂਦੇ ਹਾਂ ਸੰਗਤ ਆਈ ਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹ ਗਰਾਹੀ ਆ, ਹਰੇਕ ਘਰ ਘਰ ਜਾ ਕੇ ਇਕੱਠੀ ਕਰਦੇ ਆ। ਇਹਨੂੰ ਜਾਣੀ ਕਿ ਲੰਗਰ ਚਲਾਉਣ ਨੂੰ ਇੱਕ ਮਹੀਨੇ ਤੋਂ ਉੱਪਰ ਲੱਗ ਜਾਂਦਾ। ਪਹਿਲਾਂ ਵੀ ਘਰ ਘਰ ਜਾ ਕੇ ਗਰਾਹੀ ਵੀ ਕਰਨੀ ਆ ਹਰੇਕ ਦਾ, ਚਾਹੇ ਕੋਈ ਵੀ ਕਿਹੋ ਜਿਹਾ ਘਰ ਆ, ਹਰੇਕ ਦੇ ਅਸੀਂ ਦਰ 'ਤੇ ਜਾਣਾ, ਕੋਈ ਐਸੀ ਪਰਿਵਾਰ ਆ, ਕੁਛ ਵੀ ਆ, ਸਾਨੂੰ ਕਦੇ ਵੀ ਕਿਸੇ ਨੇ ਮੱਥੇ ਵੱਟ ਨਹੀਂ ਪਾਇਆ। ਗੁਰੂ ਮਹਾਰਾਜ ਦੀ ਬੜੀ ਕਿਰਪਾ ਵੀ NRI ਵੀਰਾਂ ਦਾ ਬਹੁਤ ਸਾਥ ਆ, ਵੀ ਸਾਰੇ ਹੋਰ ਹੁਣ ਸਾਡੇ ਨਾਲ ਆਲੇ ਦੁਆਲੇ ਨਗਰ ਹੋਰ ਵੀ ਜੁੜ ਗਏ। ਰੱਬੋਂ ਤੋਂ ਸਾਡੇ ਬੱਬੂ ਵੀਰ ਹੋਣੀ, ਸਿਆੜ ਤੋਂ ਰੋਸ਼ਿਆਣ ਤੋਂ ਕਾਲਾ ਵੀਰ, ਡਾਕਟਰ ਸਿਆੜ, ਯਾਨੀ ਕਿ ਹੋਰ ਵੀ ਸਾਡੇ ਨਾਲ ਗਾਹਾਂ ਜੁੜੀ, ਕਾਫਲਾ ਲੰਬਾ ਹੁੰਦਾ ਜਾਂਦਾ। ਮਾਨਵੀ ਦੇ ਕੋਲ ਬੂਲਾਪੁਰ ਆ, ਉੱਥੋਂ ਵੀ ਸੰਗਤ ਹੁਣ ਆਉਣ ਲੱਗੀ, ਮਨੀ ਬੂਲਾਪੁਰ ਵਾਲੇ ਸਾਰੇ ਉੱਥੋਂ ਹੋਰ ਸੰਗਤ ਕਾਫੀ ਆਉਣ ਲੱਗੀ। ਬਾਕੀ ਤੁਸੀਂ ਦੇਖ ਲਓ ਪੰਜ।
ਪਵਨ, ਮੈਨੂੰ ਲੱਗਦਾ ਕਿ ਜਿਹੜਾ ਜਰਗ ਵਾਲਾ ਲੰਗਰ ਆ ਸਭ ਤੋਂ ਪਹਿਲਾਂ ਤੇ ਸਭ ਤੋਂ ਆਖਰ ਦੇ ਵਿੱਚ ਜਾਂਦਾ ਲੱਗਦਾ, ਕਿਉਂਕਿ ਮੇਰਾ 27 28 ਨੂੰ ਸਾਰੇ ਲੰਗਰ ਚੱਕੇ ਜਾਂਦੇ ਨੇ ਬਾਕੀ।
ਹਾਂਜੀ ਹਾਂਜੀ, ਉਰੇ ਦੋ ਲੰਗਰ ਨੇ, ਇੱਕ ਰਾੜਾ ਸਾਹਿਬ ਵਾਲਿਆਂ ਦਾ ਹੋਰ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ, ਇੱਕ ਆਪਣੇ ਜਰਗ ਦਾ ਲੰਗਰ ਆ, ਵੀ ਜਿਹੜਾ ਇਹ ਦੋ ਲੰਗਰ ਅਖੀਰ ਤੱਕ ਚੱਲਦੇ ਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਬਾਕੀ ਫਿਰ ਲੋੜ ਵੀ ਪੈਂਦੀ ਆ, ਹੁਣ ਸੰਗਤ ਜਿਵੇਂ ਅੱਜ ਲੰਗਰ ਇਕੱਠੇ ਕਰਨ ਲੱਗ ਗਏ ਸਾਰੇ, ਤੇ ਹੁਣ ਜਾਣੀ ਕਿ ਵੀ ਕੱਲ੍ਹ ਨੂੰ ਕਿਸੇ ਕੋਲ ਲੰਗਰ ਬਹੁਤ ਘੱਟ ਜਾਣੇ ਨੇ, ਫਿਰ ਸੰਗਤ ਉਰੇ ਫਿਰ ਆਉਂਦੀ ਆ, ਉਹਦੇ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਲੰਬਾ ਸਮਾਂ ਚਲਾ ਦਿੰਦੇ ਹਾਂ ਜੀ।
ਧੰਨਵਾਦ। ਸੋ ਤੁਸੀਂ ਦੇਖਿਆ ਕਿ ਜਿਹੜਾ ਇਹ ਜਰਗ ਵਾਲਿਆਂ ਦਾ ਲੰਗਰ ਆ, ਇਹ 20 ਦਸੰਬਰ ਨੂੰ ਇੱਥੇ ਆਉਂਦੇ ਨੇ ਤੇ 2 ਜਨਵਰੀ ਨੂੰ ਇੱਥੋਂ ਸਮਾਪਤੀ ਕਰਕੇ ਜਾਂਦੇ ਨੇ। ਦੇਖ ਸਕਦੇ ਹੋ ਕਿ ਜਿਹੜਾ ਇਹ ਪੂਰਾ ਲੰਗਰ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦਾ ਔਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਕਦੇ ਵੀ ਕੋਈ ਤੋਟ ਨਹੀਂ ਆਈ। ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।